ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਇੱਕ ਪੰਕਤੀ ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਿਗਾਰਾ हे ਪਰਵਰਦਿਗਾਰ ਇਹ ਜੋ ਕੁਝ ਕਹਿ ਰਿਹਾ ਹੈ ਇੱਕ ਸ਼ਾਇਰ ਕਹਿ ਰਿਹਾ ਹੈ ਇੱਕ ਕਵੀ ਕਹਿ ਰਿਹਾ ਹੈ ਹੈਰਾਨ ਹੋ ਜਾਂਦੀ ਹੈ ਆਮ ਲੋਕਾਈ ਸੰਤ ਜਨਾਂ ਦਾ ਸਾਰਾ ਸੰਦੇਸ਼ ਉਪਦੇਸ਼ ਕਵਤਾ ਦੇ ਚ ਹੈ ਸ਼ਾਇਰੀ ਦੇ ਚ ਹੈ ਪੋਇਟਰੀ ਦੇ ਚ ਹੈ ਇਹ ਸੰਤ ਚਾਹੇ ਚੌਕ ਦੇ ਚ ਬੈਠ ਕੇ ਜੁੱਤੀਆਂ ਗੰਢਣ ਵਾਲਾ ਕਿਉਂ ਨਾ ਹੋਵੇ ਪਰ ਜਦ ਪ੍ਰਭੂ ਦੀ ਗੱਲ ਉਹ ਕਰਦਾ ਹੈ ਕਵਤਾ ਦੇ ਚ ਕਰਦਾ ਹੈ ਗੀਤ ਦੇ ਚ ਕਰਦਾ ਹੈ ਸੰਗੀਤ ਦੇ ਚ ਕਰਦਾ ਹੈ ਚਾਹ ਖੱਡੀ ਤੇ ਬੈਠ ਕੇ ਕਪੜੇ ਬੁਣਨ ਵਾਲਾ ਹੋਵੇ ਚਾਹ ਮਾਸ ਵੇਚਣ ਵਾਲਾ ਸਦਨਾ ਕਸਾਈ ਹੋਵੇ ਕਿਆ ਸੈਣ ਨਾਈ ਹੋਵੇ ਯਾ ਹੋਰ ਥੋੜੀ ਦੂਰ ਦੀ ਛਾਲ ਮਾਰੀਏ ਖੁਰੂ ਖੇਤਰ ਦਾ ਮੈਦਾਨ ਹੋਵੇ ਆਮਣੇ ਸਾਹਮਣੇ ਫੌਜਾਂ ਟਕਰਾਵ ਲਈ ਤਿਆਰ ਹੋਵਨ ਵਕਤ ਦੀ ਇੱਕ عظیم ਸ਼ਖਸੀਅਤ ਦੇ ਕੰਠ ਚੋਂ ਬੋਲ ਨਿਕਲਨ ਜਿਨ੍ਹਾਂ ਬੋਲਾਂ ਦਾ ਨਾਂ ਹੀ ਗੀਤਾ ਗੀ ਮਹਾ ਗੀਤਾ ਦਾ ਗੀ ਮੈਦਾਨੇ ਜੰਗ ਦੇ ਚ ਵੀ ਜੋ ਪ੍ਰਭੂ ਦੀ ਗੱਲ ਨਿਕਲੀ ਇਨਸਾਫ ਦੀ ਗੱਲ ਨਿਕਲੀ ਸੱਚ ਦੀ ਗੱਲ ਨਿਕਲੀ ਗੀਤ ਬਣ ਕੇ ਨਿਕਲੀ ਗੀਤ ਉਸੇ ਨੂੰ ਕਹਿੰਦੇ ਨੇ ਜੋ ਸੰਗੀਤ ਵਿੱਚ ਢਾਲਿਆ ਜਾ ਸਕੇ ਜਿਸ ਨੂੰ ਅੱਜ ਵੀ ਅਸੀਂ ਨਵੀਨ ਕਵਿਤਾ ਕਹਿੰਦੇ ਹਾਂ ਮਾਡਰਨ ਪੋਟਰੀ ਕਹਿੰਦੇ ਹਾਂ ਨਵੀਨ ਸ਼ਾਇਰੀ ਕਹਿੰਦੇ ਹਾਂ ਇਹ ਸ਼ਾਇਰੀ ਨਹੀਂ ਹੈ ਇਹ ਕਵਿਤਾ ਨਹੀਂ ਹੈ ਗੀਤ ਤੇ ਉਹ ਹੀ ਹੈ ਜੋ ਸੰਗੀਤ ਵਿੱਚ ਢਾਲਿਆ ਜਾ ਸਕੇ ਸ਼ਾਇਰੀ ਤੇ ਉਹ ਹੈ ਦੇ ਮੋਸਿਕੀ ਰਿਤ ਬੰਦ ਹੋ ਸਕੇ ਗੀਤ ਉਹੀ ਹੈ ਜੋ ਸੰਗੀਤ ਬਣ ਜਾਏ ਵਕਤ ਦਾ అవਤਾਰੀ ਪਰਸ ਸਮਝਾ ਰਿਹਾ ਹੈ ਗੀਤ ਦੇ ਕਲ ਯੁਗ ਦੇ అవਤਾਰੀ ਪਰਸ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਗੰਮੇ ਗਿਆਨ ਅਗੰਮੇ ਫਲਸਫਾ ਅਗਮੇ ਸੋਚਾਂ ਪਰ ਕਮਾਲ ਸਾਰੇ ਦਾ ਸਾਰਾ ਗੀਤ ਦੇ ਵਿੱਚ ਸੰਗੀਤ ਦੇ ਵਿੱਚ ਕਹਿੰਦੇ ਨੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ ਪਰ ਜੋ ਕੁਰਾਨ ਨਾਜ਼ਿਲ ਹੋਇਆ ਹੈ ਜੋ ਆਇਤਾਂ ਕੰਠ ਦੇ ਗਹਿਰੇ ਤਲ ਤੋਂ ਪ੍ਰਗਟ ਹੋਈਆਂ ਨੇ ਉਹ ਤੇ ਗੀਤ ਹੈ ਉਹ ਤੇ ਸੰਗੀਤ ਹੈ ਭਾਵੇਂ ਕਹਿੰਦੇ ਨੇ ਇਸਲਾਮ ਵਿੱਚ ਸੰਗੀਤ ਦੀ ਮਮਾਨੀਅਤ ਹੈ ਪਰ ਖੁਦਾ ਫੁਟਿਆ ਇਮਾਮਦ ਸਾਹਿਬ ਦੇ ਕੰਠ ਤੋਂ ਗੀਤ ਬਣ ਕੇ ਸੰਗੀਤ ਬਣ ਕੇ ਉਪਨਿਸ਼ਦਾਂ ਦੇ ॠषि ਪ੍ਰਾਚੀਨ ਪੁਰਾਣ ਗਥਾਵਾਂ ਲਿਖਣ ਵਾਲੇ ॠषि मुनि ਇੱਕ ਕਵੀ ਸੰਗਤ ਹੋਰ ਹੈਰਾਨਗੀ ਹੈ ਕਵੀ ਦੇ ਅਰਥ ॠषि ਨੇ ॠषि ਦੇ ਅਰਥ ਕਵੀ ਨੇ ਕਵੀ ॠषि ਹੈ ॠषि ਕਵੀ ਹੈ ਪਰ ॠषि ਕੌਣ ਹੁੰਦਾ ਹੈ ਕਿਸ ਦੇ ਅੰਦਰੋਂ ਰੱਬੀ ਸੰਗੀਤ ਤੇ ਗੀਤ ਫੁੱਟਦਾ ਹੈ ਜੋ Muni ਹੋਵੇ ਜਿਸ ਦਾ ਮਨ ਮੌਨ ਹੋ ਗਏ ਸ਼ਾਂਤ ਹੋ ਗਏ ਤਦ ਹੀ ਤੇਸੀ ਸ਼ਬਦ ਇਕੱਠਾ ਵਰਦਿਆਂ ॠषि Muni ॠषि Muni ਕੱਲਾ ॠषि ਨਹੀਂ ਕਹਿੰਦੇ ਕੱਲਾ Muni ਵੀ ਨਹੀਂ ਕਹਿੰਦੇ ॠषि मौन है जो मौन हो गया और जिस दे अंदरो परमात्मा बोल रहे है ओ ऋषि मुनि है ओ मन के तलते मौन हो गए और रसना के तलते ऋषि हो गए कवि हो गए धर्म दी सारी साधना मन नु मौन करने वास्ते ताकि परमात्मा बोल सके वैसे तो बोल ही रहे है पर मन ने इतना शोर मचाया है मन दे शोर देस प्रभु का कोमल गीतमय संगीतमय बोल दब के रह जाता है इससे वास्ते ते कहंदे ने, ने मन ही पर्दा है और कोई पर्दा नहीं मन ही बाधा है और कोई बाधा नहीं मन ही दीवार है और कोई दीवार नहीं मन ही रुकावट है ਔਰ ਕੋਈ ਰੁਕਾਵਟ ਨਹੀਂ ਮਨ ਹੀ ਸ਼ੈਤਾਨ ਹੈ ਔਰ ਕੋਈ ਸ਼ੈਤਾਨ ਨਹੀਂ ਤੇ ਜੇ ਮਨ ਸ਼ੈਤਾਨ ਹੈ ਤਾਂ ਮਨ ਹੀ ਭਗਵਾਨ ਹੈ ਬਾਦਕ ਸਾਧਕ ਹੋ ਸਕਦਾ ਹੈ ਇਹ ਜੋ ਇਤਨਾ ਸ਼ੋਰ ਮਚਾਈ ਜਾ ਰਿਹਾ ਹੈ ਇਹ ਚੁੱਪ ਕਰ ਸਕਦਾ ਹੈ ਇਹ ਮੌਨ ਧਾਰਨ ਕਰ ਸਕਦਾ ਹੈ ਧਰਮ ਦੀ ਸਾਰੀ ਸਾਧਨਾ ਮਨ ਨੂੰ ਮੋਨੀ ਬਣਾਉਣ ਵਾਸਤੇ ਔਰ ਜੈਸੇ ਮਨ ਚੁੱਪ ਕਰ ਗਿਆ ਮੋਨੀ ਹੋ ਗਿਆ ਔਰ ਜੋ मुनि ਹੋ ਗਿਆ ਔਰ ऋषि हो गया। ਉਹ कंठ ਦੇ तलते जो कुछ बोलेगा जो कुछ प्रकट करेगा वो ते ऋषि है। ऋषि दे अर्थ कवि कवि दे अर्थ ऋषि। ਉਸ ਦੇ ਅੰਦਰੋਂ ਹੁਣ परमात्मा ਬੋਲੇਗਾ। तो परमात्मा ਦਾ ਬੋਲ गीतमई है। संगीतमई है। ਇਸ ਤਰ੍ਹਾਂ ਦੇ ਮਹਾਪੁਰਸ਼ਾਂ ਨੇ ਨਾ ਕਿਸੇ ਕੋਲ ਗੀਤ ਸਿੱਖਿਆ ਨਾ ਸੰਗੀਤ ਸਿੱਖਿਆ। ਗਹਿਰੇ ਤਲ ਤੋਂ ਪ੍ਰਗਟ ਹੋਇਆ ਆਤਮਾ ਚੋਂ ਨਿਕਲਿਆ ਹੈ ਜਾਂ ਇੰਜ ਕਹਿ ਦਈਏ ਆਤਮਾ ਸੰਗੀਤਮਈ ਹੈ ਗੀਤਮਈ ਹੈ ਹਾਂ ਅਸੀਂ ਜਗਤ ਦੇ ਵਿੱਚ ਵੀ ਦੇਖਦੇ ਆ ਕੁਝ ਸ਼ਾਇਰ ਨੇ ਕਵੀ ਨੇ ਇਹ ਕਵੀ ਇਹ ਸ਼ਾਇਰ ਕਿਸੇ ਕਿਸੇ ਵਕਤ ਰਿਸ਼ੀ ਆਉਂਦੇ ਨੇ ਹਰ ਵਕਤ ਰਿਸ਼ੀ ਨਹੀਂ ਆਉਂਦੇ ਕਦੀ ਕਦੀ ਇਹਨਾਂ ਨੂੰ ਵੀ ਝਲਕਾ ਮਿਲਦੀਆਂ ਨੇ ਔਰ ਉਹ ਝਲਕਾਂ ਐਸੀਆਂ ਜਿਵੇਂ ਬਦਲਾਂ ਵਿੱਚ ਬਿਜਲੀ ਚਮਕੀਏ ਨਿਸਕਾਰਾ ਪੈ ਪਲ بھر ਲਈ ਚਾਨਣਾ ਹੋਇਆ ਕੁਝ ਦਿਖਾਈ ਦਿੱਤਾ ਫਿਰ ਅੰਧੇਰਾ ਹੋ ਗਿਆ ਫਿਰ ਅੰਧੇਰਾ ਹੋ ਗਿਆ ਬਿਜਲੀ ਤੇ ਚਮਕੀ ਇੱਕ ਛਿਨ ਮਾਤਰ ਅੰਧੇਰਾ ਲੰਮਾ ਹੈ ਲੰਮਾ ਹੈ ਬਹੁਤ ਲੰਮਾ ਹੈ ਇਹ ਆਮ ਜਗਤ ਦੇ ਕਵੀ ਇਕ ਲਮਹੇ ਲਈ ਇਕ ਛਿਨ ਲਈ ਕਦੀ ਕਦੀ ॠषि ਹੋ ਜਾਂਦੇ ਨੇ ਬਹੁਤ ਗਹਿਰੀਆਂ ਗੱਲਾਂ ਬਹੁਤ ਡੂੰਘੀਆਂ ਗੱਲਾਂ ਔਰ ਬੁਲੰਦ ਪਾਇਆ ਗੱਲਾਂ ਉਹਨਾਂ ਦੇ ਕੰਠ ਤੋਂ ਬਾਹਰ ਪ੍ਰਗਟ ਹੁੰਦੀਆਂ ਨੇ ਬਾਅਦ ਵਿੱਚ ਜਦ ਇਹ ਲੇਸ਼ਕ ਬੰਦ ਹੋ ਜਾਂਦੀ ਏ ਉਹ ਆਮ ਸਾਧਾਰਨ ਹਾਲਤ ਦੇ ਚਾਉਂਦੇ ਨੇ ਕਈ ਵਾਰ ਉਹਨਾਂ ਨੂੰ ਖੁਦ ਵੀ ਹੈਰਾਨੀ ਆਉਂਦੀ ਏ ਇਤਨਾ ਉੱਚਾ ਬੋਲ ਮੇਰੇ ਕੰਠ ਚੋਂ ਨਿਕਲੇ ਆ। ਇਤਨੀ ਗਹਿਰੀ ਗੱਲ ਮੇਰੇ ਕੰਠ ਚੋਂ ਨਿਕਲੀ ਕਿ ਉਹਨਾਂ ਲੋਕਾਂ ਨੂੰ ਵੀ ਹੈਰਾਨੀ ਆਉਂਦੀ ਹੈ। ਇੱਕ ਇਤਿਹਾਸਿਕ ਘਟਨਾ ਇੱਕ ਵਿਦਿਆਰਥੀ ਰਵਿੰਦਰਨਾਥ ਟੈਗੋਰ ਦਾ ਵਕਤ ਦਾ ਇੱਕ ਸੰਤ ਕਵੀ ઋષਿ ਉਹਦੇ ਕੋਲੋਂਾਂ ਦੀ ਰਚਨਾ ਲੈ ਗਿਆ। ਔਰ ਆਖਣ ਲੱਗਾ ਠਾਕੁਰ ਜੀ ਇਸ ਕਵਿਤਾ ਦੇ ਅਰਥ ਦੱਸੋ ਰਵਿੰਦਰਨਾਥ ਟੈਗੋਰ ਕਹਿੰਦੇ ਨੇ ਮੈਨੂੰ ਅਰਥ ਨਹੀਂ ਆਉਂਦੇ ਮੈਨੂੰ ਅਰਥਾਂ ਦਾ ਪਤਾ ਨਹੀਂ ਵਿਦਿਆਰਥੀ ਨੇ ਐਸਾ ਸੋਚਿਆ ਠਾਕੁਰ ਸਾਹਿਬ ਪਿੱਛਾ ਛੁੜਾ ਰਹੇ ਨੇ ਠਾਕੁਰ ਸਾਹਿਬ ਅਰਥ ਦਰਸ਼ਨਾ ਨਹੀਂ ਚਾਹੁੰਦੇ ਹੱਥ ਜੋੜ ਕੇ ਉਸਨੇ ਬੇਨਤੀ ਕੀਤੀ ਕਵਤਾ ਆਪ ਜੀ ਦੀ ਹੈ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਆਪ ਨੂੰ ਅਰਥ ਨਹੀਂ ਆਉਂਦੇ ਮੇਰੀ ਦਾਲਸਾ ਹੈ ਮੇਰੇ ਪ੍ਰਾਣਾ ਦੀ ਪਿਆਸ ਹੈ ਇਸ ਕਵਤਾ ਦੇ ਅਰਥ ਆਪ ਮੈਨੂੰ ਦੱਸੋ ਫਿਰ ਠਾਕੁਰ ਨੇ ਕਿਹਾ ਨਹੀਂ ਆਉਂਦੇ ਮੈਨੂੰ ਅਰਥ ਫਿਰ ਹੱਥ ਜੋੜ ਕੇ ਵਿਦਿਆਰਥੀ ਬੇਨਤੀ ਕਰਦਾ ਹੈ ਇਹ ਕਿ ਸਰਾਉ ਸਕਦਾ ਹੈ ਕਵਤਾ ਤੁਹਾਡੀ ਤੇ ਅਰਥ ਤੁਹਾਨੂੰ ਨਹੀਂ ਆਉਂਦੇ ਠੋ ਰਵਿੰਦਰਨਾਥ ਕਹਿਣ ਲੱਗੇ ਗੱਲ ਸੁਣ ਜਦ ਇਹ ਕਵਤਾ ਆਈ ਸੀ ਔਰ ਜਿੱਥੋਂ ਆਈ ਸੀ ਉਸ ਵਕਤ ਮੈਂ ਅਰਥ ਇਸ ਦੇ ਜਾਣਦਾ ਸੀ ਵਕਫਾ ਬਹੁਤ ਹੋ ਗਿਆ ਮੈਂ ਭੁੱਲ ਗਿਆ ਹੁਣ ਤੇ ਜਿੱਥੋਂ ਆਈ ਸੀ ਉਹੀ ਅਰਥ ਜਾਣਦਾ ਹੈ ਜੇ ਤੇਰੀ ਉਸ ਨਾਲ ਕੋਈ ਪੌਂਚ ਤੇ ਸੰਬੰਧ ਹੈ ਤੋ ਅਰਥ ਉਸ ਤੋਂ ਪੁੱਛ ਲੈ ਮੈਨੂੰ ਵੀ ਨਹੀਂ ਆਉਂਦਾ ਇਸ ਕਵਤਾ ਦੇ ਅਰਥ ਮੈਨੂੰ ਵੀ ਨਹੀਂ ਆਉਂਦੇ ਰਵਿੰਦਰ ਨਾਥ ਵੀ ਕਿਸੇ ਕਿਸੇ ਛਣ ਤ੍ਰਿਸ਼ੀ ਹੋ ਜਾਂਦੇ ਸਨ ਲੇਕਿਨ ਆਮ ਹਾਲਤ ਵਿੱਚ ਉਹ ਕਵੀ ਕਵੀ ਅਸੀਂ ਉਸ ਨੂੰ ਕਹਿੰਦੇ ਹਾਂ ਜੋ ਕਿਸੇ ਕਿਸੇ ਵਕਤ ਰਿਸ਼ੀ ਹੋ ਸਕਦਾ ਹੈ ਇੱਕ ਪਲ ਦੀ ਇੱਕ ਛਿੰਦ ਦੀ ਝਲਕ ਮਿਲ ਗਈ ਜਿਵੇਂ ਬਦਲਾਂ ਵਿੱਚ ਬਿਜਲੀ ਜਹਲਿਸ਼ ਕੀ ਅਨ ਹਾਲਤ ਦੇਸ ਇਹ ਸ਼ਾਇਰ ਇਹ ਕਵੀ ਰਵਿੰਦਰਨਾਥ ਤੇ ਖੈਰ ਬਹੁਤ ਉੱਚੀ ਸੋਚ ਦੇ ਮਾਲਕ ਮਿਲਣਗੇ ਸ਼ਰਾਬ ਦੇ ਪਿਆਲਿਆਂ ਵਿੱਚ ਡੁੱਬੇ ਹੋਏ ਗਰਕ ਮਿਲਣਗੇ ਮੈਖਾਨਿਆਂ ਦੇ ਵਿੱਚ ਇਤਨੀ ਬੁਲੰਦ ਗਲ ਆਖਣ ਵਾਲੇ ਇਤਨੀ ਉੱਚੀ ਗਲ ਆਖਣ ਵਾਲੇ ਇਤਨੀ ਡੂੰਗੀ ਗਲ ਆਖਣ ਵਾਲੇ ਇਤਨੀ ਨੀਵੀਂ ਥਾਂ ਤੇ ਇਤਨੀ ਪਛਤੇ ਉਚਾਈਆਂ ਨੂੰ ਕਿਸੇ ਕਿਸੇ ਵਕਤ ਛੂੰਦੇ ਨੇ ਜਦ ਉਹਨਾਂ ਦਾ ਮਨ ਚੁੱਪ ਕਰ ਜਾਂਦਾ ਹੈ ਦੂਸਰੇ ਉਹ ઋષਿ ਜਿਨ੍ਹਾਂ ਦਾ ਮਨ ਚੁੱਪ ਹੀ ਕਰ ਗਏ ਉਹਨਾਂ ਨੂੰ ਅਸੀਂ ਕਹਿੰਦੇ ਹਾਂ ਮੂਨੀ ਔਰ ਜੋ ਮੂਨੀ ਹੋਵੇਗਾ ऋषि होवेगा जो ऋषि होवेगा मुनि होवेगा मन मोने हो गए मन मोने हो गए तो रसना हुन कंठ ऋषि बन जाएगा उस तो गीत निकलेगा संगीत निकलेगा दुनिया दे तमाम महान धर्म ग्रंथ गीत देचने संगीत देचने और मैं ऐसा कह सकता हूं ਜੋ ਗੀਤ ਦੇ ਚ ਨਹੀਂ ਸੰਗੀਤ ਦੇ ਚ ਨਹੀਂ ਉਹ ਗੱਲ ਇੱਕ ਵਾਰ ਪੜੀ ਪੁਰਾਣੀ ਹੋ ਜਾਏਗੀ ਕਿਉਂਕਿ ਆਤਮਾ ਦੇ ਗਹਿਰੇ ਤਲ ਤੋਂ ਨਿਕਲੀ ਨਹੀਂ ਇਹ ਬੋਲ ਉੱਥੋਂ ਆਏ ਹੀ ਨਹੀਂ ਜੋ ਨਿਤ ਨਵ ਹੈ ਇਹ ਬੋਲ ਉਹ ਨੇ ਜੋ ਆਪ ਪੁਰਾਣਾ ਹੋ ਜਾਂਦਾ ਹੈ ਲੇਖਕ ਪੁਰਾਣਾ ਹੋ ਜਾਂਦਾ ਹੈ ਬੋਲ ਵੀ ਪੁਰਾਣੇ ਹੋ ਜਾਂਦੇ ਨੇ ਪਰ ਜੋ ਆਤਮਾ ਦੇ ਗਹਿਰੇ ਤਲ ਤੋਂ ਆਏ ਨੇ ਉਹ ਕਦੀ ਪੁਰਾਣੇ ਨਹੀਂ ਹੁੰਦੇ ਕਿਉਂ ਰੋਜ਼ ਪੜਦੇ ਆ ਨਵੀਂ ਸਮਝ ਨੂੰ ਜਨਮ ਦਿੰਦੇ ਨੇ ਨਵੇਂ ਗਿਆਨ ਨੂੰ ਜਨਮ ਦਿੰਦੇ ਨੇ ਨਵਾਂ ਬੋਧ ਕਰਾਉਂਦੇ ਨੇ ਨਵੀਂ ਮੰਜ਼ਿਲ ਦੇ ਜੋ ਹੈ ਝਲਕ ਤੇ ਦਰਸ਼ਨਾਂ ਦੀ ਤਰਫ ਖਿਚਾਓ ਪੈਦਾ ਕਰਦੇ ਨੇ ਇਸ ਵਾਸਤੇ ਇਸ ਤਰ੍ਹਾਂ ਦੇ ਬੋਲਾਂ ਨੂੰ ਕਹਿੰਦੇ ਨੇ ਅਮਰ ਬੋਲ ਵਕਤੀ ਬੋਲ ਨਹੀਂ ਅਮਰ ਬੋਲ ਬ੍ਰਹਮੰਡ ਸਾਰੇ ਦਾ ਸਾਰਾ ਨਾਸ ਹੋ ਸਕਦਾ ਹੈ ਉਹ ਬੋਲ ਨਾਸ ਨਹੀਂ ਹੋਵੇਗਾ ਸਭ ਕੁਝ ਪੁਰਾਣਾ ਹੋ ਸਕਦਾ ਹੈ ਉਹ ਬੋਲ ਪੁਰਾਣਾ ਨਹੀਂ ਹੋ ਸਕਦਾ ਸਦੀਆਂ ਤੋਂ ਗੁਰਬਾਣੀ ਪੜੀ ਜਾ ਰਹੀ ਹੈ ਪਰ ਵਾਕਈ ਜੋ ਸਹੀ ਢੰਗ ਨਾਲ ਪੜਦੇ ਨੇ ਉਹ ਤੇ ਕਹਿੰਦੇ ਨਵਾਂ ਰਸ ਨਿਤ ਨਵਾਂ ਰਸ ਨਿਤ ਨਵੀਂ ਗੱਲ ਨਿਤ ਨਵਾਂ ਅਨੁਭਵ ਕਿਉਂ ਇਹ ਬੋਲ ਆਏ ਉਥੋਂ ਨੇ ਜੋ ਨਿਤ ਨਵਾਂ ਹੈ ਜੋ ਨਿਤ ਨਵਾਂ ਹੈ ਕਵੀ ਕਿਸੇ ਇੱਕ ਪਹਿਲੂ ਦਾ ਹੀ ਕਵੀ ਹੁੰਦਾ ਹੈ ਜਿ세 ਅਗਰ ਉਹ ਹਾਸ ਰਸਦਾ ਹੈ ਤਾਂ ਬੀਰ ਰਸਦਾ ਕਵੀ ਨਹੀਂ ਹੋਵੇਗਾ। ਅਗਰ ਬੀਰ ਰਸਦਾ ਕਵੀ ਹੈ ਤਾਂ ਰੋਦਰ ਰਸਦਾ ਕਵੀ ਨਹੀਂ ਹੋਵੇਗਾ। ਔਰ ਅਗਰ ਰੋਦਰ ਰਸਦਾ ਉਹ ਕਵੀ ਹੈ ਤਾਂ ਸ਼ਿੰਗਾਰ ਰਸਦਾ ਉਹ ਕਵੀ ਨਹੀਂ ਹੋਵੇਗਾ। ਅਗਰ ਉਹ ਸ਼ਿੰਗਾਰ ਰਸਦਾ ਕਵੀ ਹੈ ਤਾਂ ਸ਼ਾਂਤ ਰਸਦਾ ਉਹ ਕਵੀ ਨਹੀਂ ਹੋਵੇਗਾ। ਪਰ ਜੋ ॠषि ਹੈ ਔਰ ਕੌਣ ॠषि ਜੋ Muni ਹੈ ਜਿਸ ਦਾ ਮਨ ਚੁੱਪ ਕਰ ਗਿਆ ਹੈ Muni ਹੈ ਇਸ ਤਰ੍ਹਾਂ ਦਾ ਜੋ ઋષਿ ਹੈ ਉਹਦੇ ਅੰਦਰੋਂ ਨਵ ਰਸ ਦੀ ਕਵਤਾ ਦਾ ਜਨਮ ਹੋਵੇਗਾ ਇਸ ਵਾਸਤੇ ਕਹਿ ਸਕਦੇ ਹਾਂ ਜੋ Muni ਹੈ ਉਹ ઋષਿ ਹੈ ਜੋ ઋષਿ ਹੈ ਉਹ Muni ਹੈ ઋષਿ Muni ਦੇ ਬੋਲ ਪ੍ਰਮਾਤਮਾ ਦੇ ਬੋਲ ਨੇ ઋષਿ ਦੇ ਵਚਨ ਈਸ਼ਵਰ ਦੇ ਬੋਲ ਨੇ ਰਸ਼ੀ ਦੀ ਕਲਾਮ ਖੁਦਾਈ ਕਲਾਮ ਹੈ ਰਸ਼ੀ ਦਾ ਬੋਲ ਖੁਦਾਈ ਇਲਹਾਮ ਹੈ ਇਸ ਵਾਸਤੇ ਹੀ ਤੇ ਇਸ ਤਰ੍ਹਾਂ ਦੇ ਪੁਰਸ਼ ਕਹਿ ਦਿੰਦੇ ਨੇ ਮੈਂ ਨਹੀਂ ਬੋਲੇਆ ਕਸਮ ਬੋਲੇ ਜੈਸੇ ਮੈਂ ਆਵੇ ਕਸਮ ਕੀ ਬਾਣੀ ਕੈਸੜਾ ਕਰੇ ਗਿਆਨਵੇਲਾਲ ਐਲਾਨੀਆਂ ਕਹਿ ਦਿੱਤਾ ਮੁਹੰਮਦ ਸਾਹਿਬ ਨੇ ਮੁਹੰਮਦ ਕਦੋਂ ਦਾ ਚੁੱਪ ਕਰ ਗਏ पता नहीं खुदा की बोली जा रही है खुदा की आखी जा रही है धन गुरु गोबिंद सिंह जी महाराज फरमान कर रहे ने जो निज प्रभ मो सो कहा सो कहो कह जग माए जो कुछ प्रभु ने आखे है कह रहे हैं मैं जो परमात्मा ने बोले है बोल रहे हैं मैं नहीं ने मेरे बोल प्रभु दे बोलने अकाल पुरखवाज अस्कीट प्रत्य ਮੈਂ ਕੀੜੇ ਦੇ ਕੰਠ ਤੋਂ ਜੋ ਕੁਝ ਪ੍ਰਗਟ ਹੋਇਆ ਹੈ ਇਹ ਅਕਲਪੁਰਖ ਦੇ ਬੋਲ ਇੱਕ ਪ੍ਰਮਾਤਮਾ ਦੇ ਬੋਲ ਮੈਂ ਫਿਰ ਦौराਵਾ ਜਦ ਮਨ ਮੌਨੀ ਹੋ ਜਾਏ ਮੌਂਦੇ ਚਲਾ ਜਾਏ ਕੰਠ ॠषि ਹੋ ਜਾਂਦਾ ਹੈ ਰਸਨਾ ॠषि ਹੋ ਜਾਂਦੀ ਹੈ ਮਨ ਮੌਨੀ ਹੋ ਗਿਆ ਜ਼ਬਾਨ ॠषि ਹੋ ਗਈ ਇਸ ਵਾਸਤੇ ਸੀ ਇਕੱਠਾ ਸ਼ਬਦ ਵਰਤਨੇ ॠषि मुनि मुनि ॠषि ॠषि मुनि ਮੌਨੀ ਹੈ ਤਾਂ ਰਿਸ਼ੀ ਜ਼ਰੂਰ ਹੈ ਰਿਸ਼ੀ ਹੈ ਤਾਂ ਮੌਨੀ ਜ਼ਰੂਰ ਹੈ ਆਮ ਲੋਕ ਕਵੀ ਨੇ ਖਾਂ-ਖਾਂਦੇ ਮੁਸ਼ਾਇਰੇ ਹੁੰਦੇ ਨੇ ਕਵੀ ਸਮੇਲਨ ਹੁੰਦੇ ਨੇ ਪੰਜਾਬੀ ਕਵੀ ਦਰਬਾਰ ਆਉਂਦੇ ਨੇ ਕਿ ਕਵੀ ਕਵੀ ਨੇ ਜਿਨ੍ਹਾਂ ਨੂੰ ਕਦੀ-ਕਦੀ ਝਲਕਾਂ ਪੈਂਦੀਆਂ ਨੇ ਇਸ ਤਰ੍ਹਾਂ ਜਿਵੇਂ ਬਦਲਾ ਚ ਬਿਜਲੀ ਚਲਕੇ ਇਹ ਝਲਕ ਸਦੇ ਵੀ ਨਹੀਂ ਆਉਂਦੀ ਉਹਨਾਂ ਦੇ ਅੰਦਰ ਉਹਨਾਂ ਦਾ ਮਨ ਕਿਸੇ ਵਕਤ ਇਤਨੇ ਭੈਂਕਰ ਰੂਪ ਦੇਜ ਬੋਲਣ ਲੱਗ ਪੈਂਦਾ ਹੈ ਜ਼ਬਾਨ ਕੋਈ ਗਹਿਰੀ ਗੱਲ ਨਹੀਂ ਕਰਦੀ ਬਲਕਿ ਆਮ ਗਾਲੀ ਗਲੋਚ ਵੀ ਐਸੇ ਲੋਕਾਂ ਤੋਂ ਨਿਕਲ ਸਕਦਾ ਹੈ ਬੜੇ ਨੀਵੇਂ ਬੋਲ ਵੀ ਨਿਕਲ ਸਕਦੇ ਨੇ ਮਹਾਰਾਜ ਦੀ ਇੱਕ ਬੜੀ ਪੰਕਤੀ ਹੈ ਹੌਲੇ ਮਨੁੱਖ ਦੀ ਪਹਿਚਾਨ ਕੀ ਹੈ ਨੀਵੇਂ ਮਨੁੱਖ ਦੀ ਪਹਿਚਾਨ ਕੀ ਹੈ ਉੱਚਾ ਤੇ ਨੀਵਾ ਜੋ ਜਗਤ ਨਾਪਦਾ ਹੈ ਉਹਨਾਂ ਦਾ ਪੈਮਾਨਾ ਹੋਰ ਹੈ ਬਈ ਧਨ ਬਹੁਤ ਹੈ ਉੱਚਾ ਮਨੁੱਖ ਹੈ ਵੱਡਾ ਮਨੁੱਖ ਹੈ निर्धन है धन नहीं है छोटा मनुख है तो पैमाना धन बन जाता है किधरे पैमाना रुतबा बन जाता है कोई कुर्सी मिल गई है सिंहासन मिल गया है उच्चे मनुख ने वे मनुख ने रस्ते बैठा है भिक्षा मंग रहे है छोटे मनुख ने पैमाने जगत देने, मनुख हौला है छोटा है मनुख महान है ਉੱਚਾ ਹੈ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਪਣ ਦਾ ਪੈਮਾਨਾ ਹੋ ਰਿਹਾ ਹੈ। ਮਨਮਤ ਹੋਲੀ ਬੋਲੇ ਬੋਲ ਜਿਹਦੇ ਬੋਲ ਹੋਲੇ ਨੇ ਜਿਹਦੇ ਬੋਲ ਨਹੀਂ ਵੈਨੇ ਉਹ ਮਨੁੱਖ ਉੱਚਾ ਨਹੀਂ ਹੋ ਸਕਦਾ। ਉਹ ਮਨੁੱਖ ਹੋਲਾ ਨਹੀਂਵੇਂ ਤੋਂ ਨਹੀਂ ਵੈ। ਜਿਹਦੇ ਬੋਲਾਂ ਵਿੱਚ ਗਾਲ ਹੈ ਉਹ ਮਨੁੱਖ ਖੁਦ ਵੀ ਗਾਲ ਦਾ ਰੂਪ ਹੈ। ਜਿਹਦੇ ਬੋਲਾਂ ਵਿੱਚ ਕ੍ਰੋਧ ਹੈ ਉਹ ਮਨੁੱਖ ਖੁਦ ਵੀ ਕ੍ਰੋਧ ਦਾ ਰੂਪ ਹੈ। ਜਿਸ ਦੇ ਬੋਲਾਂ ਵਿੱਚ ਈਰਖਾ ਹੈ ਉਹ ਤੇ ਈਰਖਾ ਦਾ ਮੁਜਸਮਾ ਹੈ ਪਰ ਜਿਸ ਦੇ ਬੋਲਾਂ ਵਿੱਚ ਮਿਠਾਸ ਹੈ ਉਹ ਤੇ ਮਸਰੀ ਦੀ ਤਰ੍ਹਾਂ ਜਿਹਦੇ ਬੋਲਾਂ ਵਿੱਚ ਬੁਲੰਦੀ ਹੈ ਉਹ ਤੇ ਮਨੁੱਖ ਆਸਮਾਨ ਦੀ ਤਰ੍ਹਾਂ ਜਿਹਦੇ ਬੋਲਾਂ ਵਿੱਚ ਗਹਿਰਾਈ ਹੈ ਉਹ ਤੇ ਸਾਗਰ ਦਾ ਤਲ ਹੈ ਜਿੱਥੇ ਪਤਾ ਨਹੀਂ ਕਿੰਨੇ ਮੋਤੀ ਪਏ ਨੇ ਬੋਲ ਨਹੀਂ ਮੈਨੇ ਮਨੁੱਖ ਨਹੀਂ ਮਾ ਬੋਲ ਉੱਚੇ ਨੇ ਮਨੁੱਖ ਉੱਚਾ ਹੈ ਮਨੁੱਖ ਦੀ ਉਚਾਈ ਤੇ ਛੋਟਾਈ ਉਹਦੇ ਬੋਲਾਂ ਤੋਂ ਨਾ ਪਾਂਗੇ ਬੋਲ ਕੁਰਖਤ ਨੇ ਬੋਲ ਕੋੜੇ ਨੇ ਨਾ ਨਿਗ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ ਔਰ ਮਹਾਰਾਜ ਕਹਿੰਦੇ ਨੇ ਚਾਹੇ ਕਿਤਨਾ ਧਨਵਾਨ ਹੈ ਕਿਤਨਾ ਗੁਣਵਾਨ ਹੈ ਕਿਤਨੇ ਰਤਬੇ ਦਾ ਮਾਲਕ ਹੈ ਫਿੱਕਾ ਬੋਲਣ ਵਾਲਾ ਮੂਰਖ ਹੈ ਸਿਆਣਾ ਨਹੀਂ ਹੈ ਪੇਕਾ ਮੌਹਰਖ ਆਖੀਏ ਪਾਣਾ ਲੈ ਸਜਾਇ ਇਕ ਤੇ ਮਨੁੱਖ ਨੂੰ ਨਾਪਣ ਤੋਲਣ ਦਾ ਇਹ ਪੈਮਾਨਾ ਹੈ ਇਹਦੇ ਕੋਲ ਧਨ ਕਿਤਨਾ ਹੈ ਇਹਦੇ ਕੋਲ ਕਲਾ ਕਿਤਨੀ ਹੈ ਇਹਦੇ ਕੋਲ ਪ੍ਰਭਤਾ ਕਿਤਨੀ ਹੈ ਦੂਜਾ ਨਾਪਣ ਦਾ ਪੈਮਾਨਾ ਹੈ ਇਹਦੇ ਬੋਲ ਕਿਹੋ ਜਿਹਾਂ ਦੇ ਨੇ ਅਸੀਂ ਉਹਨਾਂ ਨੂੰ અવਤਾਰ ਆਖਿਆ ਜਿਨ੍ਹਾਂ ਦੇ ਬੋਲਾਂ ਚ ਨਿਰੰਕਾਰ ਸੀ ऐसे ਉਹਨਾਂ ਨੂੰ ਗੁਰੂ ਪੈਰ ਪਵੰਮ ਰੱਖਿਆ ਜਿਨ੍ਹਾਂ ਦੇ ਬੋਲਾਂ ਵਿੱਚ ਖੁਦਾ ਸੀ ਜਿਨ੍ਹਾਂ ਦੇ ਬੋਲਾਂ ਵਿੱਚ ਈਸ਼ਵਰ ਸੀ ਚਾਨਣਾ ਹੀ ਚਾਨਣਾ ਸੀ ਉਹ ਐਸੇ ਕਵੀ ਨੇ ਜੋ ઋષਿ ਨੇ ਔਰ ਇਸ ਵਾਸਤੇ ઋષਿ ਨੇ ਕਿਉਂਕਿ मुनि ਨੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਪਣੀ ਬੇਸ਼ਤਰ ਰਚਨਾਵਾਂ ਦੇ ਉੱਪਰ ਲਿਖਦੇ ਨੇ ਕਬੀਓ ਬਾਤ ਬੇਨਤੀ ਚੌਪਈ ਬਹੁਤ ਸਾਰੀਆਂ ਚੌਪਈ ਬਹੁਤ ਸਾਰੀਆਂ ਆਪ ਦੀਆਂ ਰਚਨਾਵਾਂ ਉਹਦੇ ਚ ਆਪ ਕਹਿੰਦੇ ਨੇ ਮੈਂ ਕਵੀ ਮੈਂ ਕਵੀ ਮੈਂ ਕਵੀ ਗੁਰੂ ਨਾਨਕ ਵੀ ਕਹਿੰਦੇ ਨੇ ਮੈਂ ਸ਼ਾਇਰ ਮੈਂ ਸ਼ਾਇਰ ਨਾਨਕ ਸ਼ਾਇਰ ਇਹ ਕਹਤ ਹੈ ਸੱਚੇ ਪਰਵਰਦੇਗਾਰਾ ਹੁਣ ਇਸ ਤਰ੍ਹਾਂ ਦਾ ਜੋ ਰਿਸ਼ੀ ਹੈ ਮੋਨੀ ਹੈ इस तरह का जो कवि है वो को हर रस्ती की कविता होगी वो बोलन च किधरे शांति झलकेगी वो बोलन च किधरे बीर रस झलकेगा उसके बोलन च किधरे हास रस भी होगा उसके बोलन च किधरे रोदर रस भी होगा उधरे बोल उसके महावाक तरह तरह दे रस ਨੂੰ ਪ੍ਰਦਰਸ਼ਿਤ ਕਰਨਗੇ ਔਰ ਹੈਰਾਨਗੀ ਹੋ ਜਾਂਦੀ ਹੈ ਆਮ ਕਵੀਆਂ ਨੂੰ ਜੋ ਸਿਰਫ ਇੱਕ ਪਹਿਲੂ ਦੇ ਕਵੀ ਆਉਂਦੇ ਨੇ ਕਦੀ ਵੀ ਹਾਸ ਰਸ ਦੇ ਕਵੀ ਰੋਦਰ ਰਸ ਤੇ ਨਹੀਂ ਲਿਖ ਸਕੇ ਨਹੀਂ ਬੋਲ ਸਕੇ ਤੇ ਕਦੀ ਰੋਦਰ ਰਸ ਬਿਆਨ ਕਰਨ ਵਾਲੇ ਹਾਸ ਰਸ ਬਾਰੇ ਕੁਝ ਵੀ ਨਹੀਂ ਕਹਿ ਸਕੇ ਸ਼ਾਂਤ ਰਸ ਬਾਰੇ ਕੁਝ ਵੀ ਨਹੀਂ ਕਹਿ ਸਕੇ ਸ਼ਿੰਗਾਰ ਰਸ ਦਾ ਕਵੀ ਕੇਵਲ ਸ਼ਿੰਗਾਰ ਰਸ ਦਾ ਹੀ ਕਵੀ ਹੈ ਪਰ ਦੇਖਦੇ ਆਂ ਧੰਗ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦੇਖਦੇ ਆਂ ਕਲਗੀਧਰ ਪਿਤਾ ਧੰਗ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬੋਲਾਂ ਨਾਲ ਸਾਰੇ ਮਹਾਰਸ ਟਪਕਦੇ ਪੈ ਰਹੇ ਇਸ ਤਰ੍ਹਾਂ ਜਿਵੇਂ ਬਦਲਾਂ ਚੋਂ ਪਾਣੀ ਟਪਕਦਾ ਹੈ بارش ਹੁੰਦੀ ਹੈ ਇਹ ਰਸਾਂ ਦੀ بارش ਹੋ ਰਹੀ ਹੈ ਮੈਂ ਇਹ ਰੋ ਸਰੋਤਿਆਂ ਦੇ ਸਾਹਮਣੇ ਰੱਖ ਰਿਆਂ ਮਹਾਪੁਰਸ਼ ऋषि आंदे ने ऋषि मुनि होंदे ने जो मुनि होंदा है ऋषि होंदा है जो ऋषि होंदा है मुनि होंदा है इस देश ने पता नहीं कितने ऋषि मुनि पैदा किए थे से जे से जे हालात ऐसे बने वातावरण ऐसे बने ने मनुख दा मन इतना ऊंची बोलण लगते है इतना ऊंची बोलण लगते है हुन मौन के थे ते ऋषि होना किथे ਸਪਨੇ ਦੀਆਂ ਕਿਹੜਾ ਹੋ ਗਈਆਂ ਨੇ ਮਨੁੱਖ ਦਿਖਾਈ ਦੇਂਦੇ ਨੇ ਹੁਣ Muni ਨਹੀਂ ਮਨੁੱਖ ਦਿਖਾਈ ਦੇਂਦੇ ਨੇ ਹੁਣ ਰਿਸ਼ੀ ਨਹੀਂ ਨਹੀਂ ਤੇ ਇੱਕ ਦੌਰ ਸੜੇ ਰੇਸ਼ ਦੇ ਚੋਂ ਐਸਾ ਲੰਘਿਆ ਰਿਸ਼ੀ Muni ਹਰ ਘਰ ਦੇ ਚ ਮਿਲ ਜਾਂਦੇ ਸਨ ਹਰ ਸ਼ਹਿਰ ਦੇ ਚ ਮਿਲ ਜਾਂਦੇ ਸਨ ਗਲੀ ਗਲੀ ਮਿਲ ਜਾਂਦੇ ਸਨ ਰਿਸ਼ੀ Muni ਰਿਸ਼ੀ Muni ਜਿਨ੍ਹਾਂ ਦੇ ਬੋਲ ਕੋਈ ਸੁਣੇ ਤੇ ਦਿਲ ਦਿਮਾਗ ਦੇ ਅੰਦਰ ਝਰਨਾਟ ਵੱਜ ਜਾਏ ਉਹਦੀ ਚੇਤਨਾ ਪਰਮ ਚੇਤਨਾ ਨਾਲ ਜੁੜ ਜਾਏ ਔਰ ਅਨੰਦ ਦੀ ਉਸ ਜਤੇ بارش ਹੋ ਜਾਏ ਇਹ ਵਖ ਵਖ ਪਹਿਲੂ ਧੰ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰਸਾਂ ਦੇ ਸੰਬੰਧਿਤ ਮੈਂ ਬਿਆਨ ਕਰਨ ਲੱਗਾ ਜੈਸੇ ਸ਼ਿੰਗਾਰ ਰਸ ਨੂੰ ਕਰਣਾ ਰਾਸਨਾ ધਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਯਕ ਜਾ ਕੀਤਾ ਹੈ ਇਕੱਠਾ ਕੀਤਾ ਮੋਰੀ ॠणु ਝੁਣ ਲਾਇਆ ਭੈਣੇ ਸਾਵਣ ਆਇਆ ਮੋਰਾ ਨੇ ਪਹਿਲਾ ਪਾਣੀਆਂ ਸ਼ੁਰੂ ਕਰ ਦਿੱਤੀਆਂ ਮੋਰਾ ਨੇ ਨਚਣਾ ਸ਼ੁਰੂ ਕਰ ਦਿੱਤਾ ਹੈ ਮੋਰਾ ਨੇ ਗੀਤ ਗਾਣੇ ਸ਼ੁਰੂ ਕਰ ਦਿੱਤੇ ਨੇ ਮੋਰਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਕਿਉਂ ਭੈਣੇ ਸਾਵਣ ਆਇਆ ਮੋਰ ਇੰਜ ਤੇ ਨਹੀਂ ਪਹਿਲਾ ਬਾਂਦੇ ਮੋਰ ਐਵੇਂ ਤੇ ਨਹੀਂ ਨੱਚਦੇ ਸਾਵਣ ਦੇ ਬੱਦਲਾਂ ਨੂੰ ਵੇਖ ਕੇ ਹੀ ਨੱਚਦੇ ਨੇ ਸਾਵਣ ਦੀ ਗਰਜਨ ਦੇ ਨਾਲ ਹੀ ਬੋਲਦੇ ਨੇ ਸਾਵਣ ਦੀ ਬਰਖਾ ਦੇ ਨਾਲ ਹੀ ਨੱਚਦੇ ਨੇ ਜਦ ਕਦੀ ਪਰਮਾਤਮਾ ਦੀ ਮਿਹਰ ਦੇ ਬੱਦਲ ਉਮੜਦੇ ਨੇ कबीर अंबर घनहर छाया बरख बरे सरताल छात्रक जौं तरसत रहे किनको कमन हावल कदी कदी हृदय दे, दे आकाश दते परमात्मा दी रहमत दे बद्दल उमड़ देने ओ बरखा कर देने नाम दी अगमई रस दी मन इनन ना छूटदा है ਦੇਵੇਂ ਮੋਰ ਮਨ ਇਸ ਤਰ੍ਹਾਂ ਪੈਲਾ ਪਾਣ ਲੱਗ ਪੈਂਦਾ ਹੈ ਜੈਸੇ ਕਿ ਮੋਰ ਜ਼ਮੀਨ ਤੇ ਸਾਵਣ ਸਾਲ ਦੇ ਸਾਲ ਆਉਂਦਾ ਹੈ ਜ਼ਿੰਦਗੀ ਤੇ ਕਈ ਦਫਾ ਕੁੜੀ ਕਾਂ ਚੀ ਲੰਗ ਜਾਂਦੀ ਹੈ ਕਦੋਂ ਸਾਵਣ ਆਵੇ ਕਦੋਂ ਸਾਵਣ ਆਵੇ ਕਦੋਂ ਸਾਵਣ ਆਵੇ ਕਈ ਦਫਾ ਤੇ ਜਨਮ ਲੰਗ ਜਾਂਦੇ ਨੇ ਕਈ ਵਫਤੇ ਅਨੰਤ ਜਨਮਾਂ ਦੀ ਭਟਕਣਾ ਫਿਰ ਕਦੀ ਕਿਸੇ ਖੁਸ਼ਕਿਸਮਤ ਦੀ ਜ਼ਿੰਦਗੀ ਸਾਹਮਣੇ ਬਦਲ ਉਮੜਦੇ ਨੇ ਤੇ ਉਹਦਾ ਮਨ ਮੋਰ ਪਹਿਲਾ ਪੰਦਾ ਨੱਚਦਾ ਹੈ ਗੀਤ ਗਾਉਂਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਅਵਸਥਾ ਨੂੰ ਇੰਜ ਪਿਆ ਬਿਆਨ ਕਰਦੇ ਨੇ ਮੋਰੀ ॠਣ ਝੁਣ ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੈਨ ਲੋਭੀ ਲੋਭ ਲੁਭਾਇਆ ਏ ਪ੍ਰਭੂ ਪਿਆਰ ਨਾਲ ਖਿੱਚ ਨਾਲ ਕشش ਨਾਲ ਜਦ ਕਿਸੇ ਨੂੰ ਵੇਖੀਏ ਤੇ ਇੰਜ ਲੱਗਦਾ ਹੈ ਇਹਦੀਆਂ ਅੱਖਾਂ ਨੇ ਜ਼ਖਮੀ ਕਰ ਦਿੱਤਾ ਹੈ ਇਹਦੇ ਰੂਪ ਨੇ ਤੇ ਬੰਨ ਕੇ ਰੱਖ ਦਿੱਤਾ ਹੈ ਤੇਰੇ ਮੁੰਦ ਕਟਾਰੇ ਜੇਵੜਾ ਜੇਵੜਾ ਕੰਨ ਰੱਸੇ ਕਟਾਰ ਕਹਿੰਦੇ ਨੇ ਛੋਰੀ ਨੂੰ हे प्रभु ਤੇਰੇ ਨੇਤਰ ਕਟਾਰ ਬਣ ਗਏ ਨੇ ਰੱਸੀ ਬਣ ਗਏ ਨੇ ਮੈਨੂੰ ਜ਼ਖਮੀ ਕਰ ਦਿੱਤਾ ਹੈ ਮੈਨੂੰ ਘਾਇਲ ਕਰ ਰਿਹਾ ਹੈ ਔਰ ਮੈਨੂੰ ਬੰਨ ਕੇ ਰੱਖ ਦਿੱਤਾ ਹੈ ਮੈਂ ਤੇਰੇ ਜੋਗਾ ਹੀ ਰਹਿ ਗਿਆ ਔਰ ਕਿਸੇ ਜੋਗਾ ਨਹੀਂ ਹੁਣ ਤੇ ਮੈਂ ਮਨੀਜ ਕੇ ਰਹਿ ਗਿਆ ਹੁਣ ਤੇਰਾ ਹੀ ਵੰਦਨ ਹੈ ਔਰ ਕੋਈ ਵੰਦਨ ਨਹੀਂ ਸੰਸਾਰ ਦੇ ਸਾਰੇ ਬੰਧਨ ਬੰਧਨ ਨੇ ਨੇ ਰੰ ਗਾਰਦਾ ਬੰਧਨ ਮੋਕਸ਼ ਮੁਕਤੀ ਹੈ ਸਾਰੇ ਬੰਧਨ ਟੁੱਟ ਜਾਂਦੇ ਨੇ ਸਾਰੀਆਂ ਜ਼ੰਜੀਰਾਂ ਟੁੱਟ ਜਾਂਦੀਆਂ ਨੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਮੋਰੀ रुणझुण ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੇਨ ਲੋਭੀ ਲੋਭ ਲਵਾਇਆ ਤੇਰੇ ਦਰਸ਼ਨ ਵਿਟੋਂ ਖਨੀਏ ਵਜਾ तेरे नाम बेटो कुर्बानो जा तू में मान किया है तुद बिन कहा मेरा मान ये परमात्मा मेरा मान तो ही है मेरा तान तो ही है मेरी मुक्ति तो ही है मेरा खेड़ा तो ही है मेरी जिंदगी तो ही है जहां तू ता मै मान किया है ਤਦ ਬੈਨ ਕਹਿਆ ਮੇਰਾ ਮਾਣ ਇਹ ਤੇ ਹੁਣ ਉਸ ਦਾ ਜ਼ਿਕਰ ਜਿਹਦੀ ਜ਼ਿੰਦਗੀ ਚ ਸਾਵਣ ਆਇਆ ਪਰ ਜਿਸ ਦੀ ਜ਼ਿੰਦਗੀ ਚ ਹਾਰ ਹੈ ਜਿਸ ਦੀ ਜ਼ਿੰਦਗੀ ਚ ਜੇਟ ਹੈ ਤਪਸ਼ੀ ਤਪਸ਼ੇ ਕਿੱਥੇ ਬਰਖਾ ਕਿੱਥੇ ਬੱਦਲ ਕਿੱਥੇ ਗਰਜਣਾ ਉਸ ਦੀ ਜ਼ਿੰਦਗੀ ਕਿਸ ਤਰ੍ਹਾਂ ਹੈ ਉਹ ਕਿਸ ਤਰ੍ਹਾਂ ਜੀ ਰਿਹਾ ਹੈ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਉਸ ਦਾ ਚਿਤਰਣ ਕੀਤਾ ਹੈ ਇਸ ਤਰ੍ਹਾਂ ਦੀ ਕਾਵਿ ਸ਼ੈਲੀ ਨੂੰ ਕਹਿੰਦੇ ਨੇ ਕਰਣਾ ਰਸ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹਿਰਦੇ ਦੇ ਸਾਗਰ ਚੋਂ ਇਹ ਕਿਸ ਤਰ੍ਹਾਂ ਕਰਣਾ ਰਸ ਪ੍ਰਗਟ ਹੋ ਰਿਹਾ ਹੈ ਆਪ ਸਰਵਨ ਕਰੋ